ਆਜਾ ਆ ਗਿਆ, ਆ ਜਾ, ਆ ਜਾ ਥੱਲੇ।
ਆਜਾ ਮੇਰਾ ਭਰਾ ਯਾਰ, ਨਾ ਇਸ ਤਰ੍ਹਾਂ ਕਰ।
ਜੀ ਧਰਨੇ ਸਾਨੂੰ ਸੱਟਾਂ ਲਾ ਕੇ, ਸਾਡੇ ਘਰੇ ਆਣ ਕੇ ਸੱਟਾਂ ਲਾ ਕੇ ਸਾਨੂੰ, ਤੇ ਬਾਅਦ ਚ ਉਹਨਾਂ ਨੇ ਝੂਠੀ ਛ- ਛਵੀ ਬਣਾਈ ਹੋਈ ਆ ਤੇ ਸਾਡੇ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜੀ।
ਵੇ ਮੈਂ ਮਰ ਜੂ ਪੁੱਤਾ ਵੇ।
ਇਹ ਮੁੰਡਾ ਕੀ ਲੱਗਦਾ ਤੁਹਾਡਾ?
ਵੇ ਪੁੱਤ ਮੇਰਾ ਪੋਤੀ ਆਵੇ, ਜੇ ਛਾਲ ਮਾਰਤੀ ਤੇ ਮਰ ਜੂ ਵੇ, ਮੈਂ ਮਰ ਜੂ ਪੁੱਤਾ।
ਲੜਾਈ ਹੋਈ ਨੇ ਨਾਲ।
ਤੇ ਹੁਣ ਟੈਂਕੀ ਤੇ ਚੜ ਗਿਆ ਮੁੰਡਾ?
ਉਹ ਨਿਹੰਗ ਨਿਆਣ ਜਦੋਂ ਸਾਡੇ ਘਰ ਤੱਕ ਆਉਂਦੇ ਮਾਰ।
ਤਾਂ ਕੋਈ ਦਰਖਾਸਤ ਦਿੱਤੀ ਥਾਣੇ?
ਦਿੱਤੀ ਆ।
ਤੇ ਕਿੰਨਾ ਝਗੜਾ ਕਿੰਨਾ ਨਾਲ?
ਸਾਡਾ ਕੋਈ ਇਨਸਾਫ ਨਹੀਂ ਹੁੰਦਾ।
ਪੁਲਿਸ ਤੁਹਾਡੀ ਗੱਲ ਨਹੀਂ ਸੁਣਦੀ?
ਨਾ।
ਦੋ ਧਿਰਾਂ ਦਰਮਿਆਨ ਆਪਸੀ ਝਗੜੇ ਤੋਂ ਬਾਅਦ ਪੁਲਿਸ ਦੀ ਕਾਰਵਾਈ ਤੋਂ ਅਸੰਤੁਸ਼ਟ ਨੌਜਵਾਨ ਹੱਥ ਦੇ ਵਿੱਚ ਪੈਟਰੋਲ ਦੀ ਬੋਤਲ ਲੈ ਕੇ ਟੈਂਕੀ ਤੇ ਜਾ ਚੜ੍ਹਿਆ। ਤਸਵੀਰਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪਲਸੀਆਂ ਕਲਾਂ ਦੀਆਂ ਨੇ, ਜਿੱਥੇ ਇੱਕ ਨੌਜਵਾਨ ਪੁਲਿਸ ਤੋਂ ਇਨਸਾਫ ਨਾ ਮਿਲਣ ਤੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਪਿਛਲੇ ਦਿਨੀ ਦੋਵਾਂ ਧਿਰਾਂ ਵਿੱਚ ਝੜਪ ਹੁੰਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਕੁਝ ਪਿੰਡ ਦੇ ਹੀ ਲੋਕ ਸਾਡੇ ਘਰੇ ਆ ਕੇ ਇਸ ਨੌਜਵਾਨ ਦੇ ਨਾਲ ਕੁੱਟਮਾਰ ਕਰਕੇ ਸੱਟਾਂ ਲਾ ਗਏ, ਜਿਸ ਦੀ ਦਰਖਾਸਤ ਥਾਣਾ ਭਿੱਖੀਵਿੰਡ ਵਿੱਚ ਦਿੱਤੀ ਗਈ ਹੈ, ਪਰ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਉਲਟਾ ਸਾਡੇ ਉੱਤੇ ਹੀ ਪਰਚਾ ਦਰਜ ਕਰ ਦਿੱਤਾ ਗਿਆ। ਇਨਸਾਫ ਨਾ ਮਿਲਣ ਦੀ ਗੱਲ ਆਖ ਕੇ ਨੌਜਵਾਨ ਪੈਟਰੋਲ ਵਾਲੀ ਬੋਤਲ ਲੈ ਕੇ ਟੈਂਕੀ ਤੇ ਚੜ੍ਹ ਗਿਆ ਤੇ ਪਰਿਵਾਰ ਹੇਠਾਂ ਖੜ੍ਹ ਕੇ ਪੁੱਤ ਨੂੰ ਹੇਠਾਂ ਉਤਰਨ ਦੇ ਲਈ ਅਪੀਲਾਂ ਕਰ ਰਿਹਾ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਹੀ ਸੁਣਾ ਦਿੰਦੇ ਹਾਂ।
ਵੇ ਮੈਂ ਮਰ ਜੂ ਪੁੱਤਾ ਵੇ। ਵੇ ਵੇ ਪੁੱਤਾ ਵੇ ਆ ਜਾ ਵੇ ਮੇਰਾ ਪੁੱਤਾ ਸ਼ੇਰੋ।
ਤੇ ਲਾਗੇ ਕਰੋ, ਲਾਗੇ ਕਰੋ, ਲਾਗੇ ਕਰੋ। ਮਾਤਾ, ਕੀ ਨਾਂ ਤੁਹਾਡਾ?
ਹਾਏ ਵੇ ਪੁੱਤ, ਮੈਂ ਮਰ ਜੂ ਵੇ।
ਕੀ ਲੱਗਦਾ ਵਾ ਇਹ ਮੁੰਡਾ ਤੁਹਾਡਾ?
ਹਾਏ ਵੇ ਮੇਰਾ ਪੁੱਤਾ।
ਇਹ ਮੁੰਡਾ ਕੀ ਲੱਗਦਾ ਤੁਹਾਡਾ?
ਵੇ ਪੁੱਤ ਮੇਰਾ ਪੋਤੀ ਆਵੇ, ਜੇ ਛਾਲ ਮਾਰਤੀ ਤੇ ਮਰ ਜੂ ਵੇ, ਮੈਂ ਮਰ ਜੂ ਪੁੱਤਾ। ਹਾਏ ਇਹ ਨਾ ਬਗੈਰ ਕੋਈ ਕੋਈ ਜੋਗੇ ਨਹੀਂ ਵੇ ਪੁੱਤਾ ਹੀ। ਹਾਏ ਵੇ ਪੁੱਤਾ, ਮੈਂ ਮਰ ਜੂ ਵੇ। ਵੇ ਪੁੱਤ ਤੁਹਾਡਾ ਵੀ ਤੁਰ ਗਿਆ ਜੇ ਨਹੀਂ ਆਇਆ ਵੇ, ਮੈਨੂੰ ਲੱਭਾ ਵੇ। ਹਾਏ ਹਾਏ ਵੇ ਪੁੱਤਾ, ਹਾਏ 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 ਵੇ ਪੁੱਤ, ਮੈਂ ਤੈਨੂੰ ਕੀ ਦੱਸਾਂ ਵੇ।
ਉੱਠ ਬੀਬੀ। ਕੀ ਗੱਲ ਕੀ ਹੋਈ ਹੈ ਮਾਤਾ? ਝਗੜਾ ਹੋਇਆ ਕੋਈ?
ਇਹਨਾਂ ਦਾ ਝਗੜਾ ਹੀ ਹੋਇਆ ਵੇ ਪੁੱਤਾ, ਮੈਨੂੰ ਤੇ ਪਤਾ ਹੀ ਨਹੀਂ, ਮੈਂ ਤੇ ਇੱਧਰ ਹੀ ਸਾਂ।
ਕਿਹਦੇ ਨਾਲ ਝਗੜਾ? ਪਰਿਵਾਰ ਨਾਲ ਹੋਇਆ, ਉਹਦੇ ਘਰ ਵਾਲਿਆਂ ਨਾਲ?
ਹੈਂ?
ਘਰ ਵਾਲਿਆਂ ਨਾਲ ਝਗੜਾ ਹੋਇਆ ਕੋਈ?
ਇਹਨਾਂ ਨਾਲ ਪਤਾ ਹੋਇਆ ਹੀ ਦੂਜੇ ਜਿਹੜੇ ਲੱਗ ਗਈ ਇਹਨਾਂ ਦੇ ਕੋਈ। ਆ ਮੈਨੂੰ ਤੇ ਇਹ ਵੀ ਨਹੀਂ ਪਤਾ, ਮੈਂ ਤੇ ਮਗਰੋਂ ਗਈ ਵੇ, ਮੇਰੇ ਜਾਂਦਿਆਂ ਤੋਂ ਕੁਛ ਤੇ ਬਣਿਆ ਪਿਆ ਸੀ ਵੇ। ਹੁਣ ਅਸੀਂ ਮਰ ਜਾਂਗੇ ਪੁੱਤਾ, ਜੇ ਉਹ ਤੋਂ ਛਾਲ ਮਾਰ ਕੇ ਮਰ ਜਾਊਗਾ ਤੇ। ਹਾਏ ਹਾਏ।
ਕੌਣ ਨੇ ਕੌਣ ਨੇ ਲੋਕ ਜਿਨ੍ਹਾਂ ਨਾਲ ਝਗੜਾ ਹੋਇਆ? ਕੀ ਕਾਰਨ ਕੀ ਝਗੜੇ ਦਾ?
ਵੇ ਭਰਾਵਾ, ਉੱਥੇ ਹੀ ਆ ਕੇ ਸਾਡੇ ਉੱਥੇ ਲੱਗ ਗਏ ਕਿਤੇ ਰਹਿੰਦੇ ਗੁਆਂਢੀ ਸਾਡੇ। ਹੈਂ, ਕੋਈ ਲੜਾਈ ਝਗੜਾ ਨਹੀਂ ਪਹਿਲਾਂ ਸਾਡਾ ਇਹਨਾਂ ਨਾਲ ਹੁੰਦਾ ਕੋਈ ਵੀ। ਹਾਏ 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 ਵੇ ਪੁੱਤ,
ਕੀ ਨਾਮ ਆ ਜੀ ਤੁਹਾਡਾ?
ਪਰ
ਤੇ ਕੀ ਕੀ ਗੱਲ ਹੋਈ ਜਿਹੜਾ ਮੁੰਡਾ ਚੜ ਗਿਆ ਤੇ ਟੈਂਕੀ ਤੇ?
ਇਹ ਪਰਸੋਂ ਦੀ ਲੜਾਈ ਹੋਈ ਨੇ ਗੱਲ।
ਤੇ ਹੁਣ ਟੈਂਕੀ ਤੇ ਚੜ ਗਿਆ ਮੁੰਡਾ?
ਉਹ ਨਿਹੰਗ ਨਿਆਣ ਤੇ ਸਾਡੇ ਘਰ ਤੱਕ ਆਉਂਦੇ ਮਾਰ
ਹੂੰ ਤਾਂ ਕੋਈ ਦਰਖਾਸਤ ਦਿੱਤੀ ਥਾਣੇ?
ਦਿੱਤੀ ਆ।
ਤੇ ਕਿੰਨਾ ਝਗੜਾ ਕਿਹਨਾਂ ਨਾਲ?
ਸਾਡਾ ਕੋਈ ਇਨਸਾਫ ਨਹੀਂ ਹੁੰਦਾ। ਕਿਹਦਾ ਚੜ ਗਿਆ
ਪੁਲਿਸ ਤੁਹਾਡੀ ਗੱਲ ਨਹੀਂ ਸੁਣਦੀ?
ਨਾ।
ਤੇ ਕੀ ਆਂਦੀ ਪੁਲਿਸ?
ਉਹ ਸੌਂਦੀ ਉਹ ਪੈਸੇ ਵਾਲੇ ਦੀ।
ਹੂੰ।
ਅੱਜ ਤਾਰਾ ਸਿੰਘ ਜੀ।
ਹਾਂਜੀ, ਕੀ ਨਾਂ ਤੁਹਾਡਾ? ਕੀ ਲੱਗਦੇ ਤੁਸੀਂ ਇਹ ਮੁੰਡੇ ਦੇ?
ਇਹ ਮੇਰਾ ਪੁੱਤਰ ਆ ਜੀ।
ਕੀ ਗੱਲ ਹੈ, ਟੈਂਕੀ ਤੇ ਚੜ ਗਿਆ?
ਇਹ ਚੀਜ਼ ਜੀ ਕੱਲ ਵੀ ਸਾਡੇ ਕੁੱਟ ਕੇ ਅੱਜ ਹੀਰੇ ਦੀ ਇਹ ਸਾਡੇ ਘਰ ਮਕਾਨ ਤੇ ਦੋ ਮੁੰਡਿਆਂ ਨੂੰ ਸੱਟਾਂ ਵੀ ਲਾ ਗਏ ਆ, ਪੈਸੇ ਨੇ ਸੁਣਾਈ ਨਹੀਂ ਸਾਡੀ ਹੋਣ ਡਈ। ਅਸੀਂ ਤਾਂ ਕੱਲ ਵੀ ਤਰਖਾਹ ਤੇ ਗਏ ਤਾਂ ਕੋਈ ਸਾਡੀ ਕਰਨ ਵਾਲੀ। ਇੱਧਰ ਜਾਂਦੇ ਸਾਨੂੰ ਆਂਦੇ ਆ ਜਾਂਦੇ ਆ, ਫਿਰ ਆਉਂਦੇ ਜੀ। ਸਾਡਾ ਬਹੁਤ ਮੰਦਾ ਹਾਲ ਹੈ, ਘਰ ਆਣ ਕੇ ਕੁੱਟ ਜਾਂਦੇ ਸਾਨੂੰ ਤਾਂ ਅੱਜ ਜਿੰਨਾ ਆਰਾਮ ਕੀਤਾ ਉਹਨਾਂ ਦਾ।
ਹੂੰ
ਹਾਂ,
ਕੌਣ ਨੇ ਬੰਦੇ ਤੇ ਕਿ ਕਾਰਨ ਕੀ ਹੈ, ਸੁਣਾਈ ਨਹੀਂ ਹੋ ਰਹੀ?
ਹੀਰਾ ਸਿੰਘ।
ਕੌਣ ਬੰਦੇ ਨਾਲ?
ਕੋਈ ਦੱਸਦੇ ਵੀ ਨਹੀਂ ਕਿ ਆਣ ਕੇ ਨਾ ਗੱਲ ਸਿੱਧੇ ਪੈ ਜਾਂਦੇ ਬੂਹੇ ਗਾੜੀ, ਅਸੀਂ ਨਿਕਲਦੇ ਆ ਤੇ ਉਸੇ ਵੇਲੇ ਸਾਡੇ ਗਲ ਪੈ ਜਾਂਦੇ ਆ।
ਨਹੀਂ ਨਹੀਂ, ਤੁਹਾਡੀ ਸੁਣਾਈ ਨਹੀਂ ਹੋ ਰਹੀ, ਕਿਉਂ ਨਹੀਂ ਹੋ ਰਹੀ? ਮਤਲਬ ਕਿ ਕੌਣ ਹੈ ਉਹਨਾਂ ਦੇ ਨਾਲ?
ਉਹਦੇ ਨਾਲ ਇਹੋ ਹੀ ਆ ਵੀ ਸਰਪੰਚ ਨਹੀਂ ਆ ਕਿ ਜਦੋਂ ਅੜੀਏ ਨਾ ਨਹੀਂ ਕਰਦੇ, ਜਦੋਂ ਜਾਈਦਾ ਤੇ ਸਰਪੰਚ ਵੋਟਾਂ ਦਾ ਹੀ ਬਾਹਰ ਨਿਗਾਹ ਹੁੰਦਾ।
ਹੂੰ।
ਹਾਂਜੀ,
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਸੁਣਾਈ ਇਹ ਕਰਦੇ ਆ ਵੀ ਸਾਡੀ ਜੋ ਮੰਗਿਆ ਹੱਕ ਹੋਣੀ ਚਾਹੀਦੀ, ਜੋ ਸਾਨੂੰ ਹੱਕ ਚਾਹੀਦਾ ਵੀ ਜੇ ਸਾਡੀ ਗਲਤੀ ਹੈ ਤੇ ਸਾਡੀ ਕੱਢਣ, ਜੇ ਉਹਨਾਂ ਦੀ ਰਾਹ ਚੱਕਣ ਆਣ ਕੇ ਗੱਲ ਪੈਂਦੇ ਆ।
ਨੌਜਵਾਨ ਟੈਂਕੀ ਤੇ ਚੜ੍ਹ ਗਿਆ ਹੈਗਾ ਪੈਟਰੋਲ ਦੀ ਬੋਤਲ ਲੈ ਕੇ, ਕੀ ਇਹ ਮਾਮਲਾ ਤੁਹਾਡੇ ਧਿਆਨ ਚ ਆਇਆ ਤੇ ਕੀ ਕਾਰਵਾਈ ਅਮਲ ਚ ਲਿਆਂਦੀ?
ਹਾਂ। ਇਹ ਨਵਦੀਪ ਸਿੰਘ ਪੁੱਤਰ ਤਾਰਾ ਸਿੰਘ ਵਾਸੀ ਕਲਸੀਆਂ ਦਾ। ਇਹਨਾਂ ਦਾ ਦੋ ਕੁ ਦਿਨ ਪਹਿਲਾਂ ਝਗੜਾ ਹੋਇਆ ਸੀ ਦੋਨਾਂ ਧਿਰਾਂ ਦਾ। ਉਹਨਾਂ ਦੇ ਵੀ ਸੱਟਾਂ ਪੇਟਾਂ ਲੱਗੀਆਂ ਸੀ, ਇਹਦੇ ਵੀ ਲੱਗੀਆਂ, ਦੋਨੇ ਪਾਰਟੀਆਂ ਦਾਖਲ ਹੋ ਗਈਆਂ ਸਿਵਲ ਹਸਪਤਾਲ। ਇਹਦੇ ਜੋ ਸੱਟਾਂ ਲੱਗੀਆਂ ਸੀ, ਉਹ ਸੱਟਾਂ ਦੇ ਮੁਤਾਬਕ ਇਹਦਾ ਰਿਜ਼ਲਟ ਆ ਗਿਆ, ਜਿਹੜਾ ਕਿ ਟੋਟਲ ਉਹਨਾਂ ਲਿਖਿਆ ਬਲੰਟ ਆ ਤੇ ਤਿੰਨ ਸੌ ਤੇਈ ਤੱਕ। ਉਹਨਾਂ ਦਾ ਰਿਜ਼ਲਟ ਜਿਹਦੇ ਸ਼ਾਰਪ ਸੱਟਾਂ ਸੀ, ਉਹਨਾਂ ਦਾ ਛੱਬੀ ਦਾ ਰਿਜ਼ਲਟ ਆ ਗਿਆ। ਬੰਦਾ ਇੱਕ ਟੈਂਕੀ ਤੇ ਚੜ੍ਹਿਆ ਜੀ ਤੇ ਉਹਦੀ ਆਹ ਹੈ ਕਿ ਮੇਰਾ ਕੁਛ ਕੀਤਾ ਜਾਵੇ, ਤੇ ਉਹਦਾ ਰਿਜ਼ਲਟ ਉਹਨਾਂ ਦਾ ਇਹ ਆ ਗਿਆ। ਹੁਣ ਜਿਹੜਾ ਰਿਜ਼ਲਟ ਮੈਡੀਕਲੀ ਆ ਗਿਆ, ਉਹਦੇ ਵਿੱਚ ਪੁਲਿਸ ਦੀ ਤਾਂ ਕੋਈ ਇੰਟਰਫੀਰੈਂਸ ਨਹੀਂ। ਬਾਕੀ ਜਿੱਦਾਂ ਦੀ ਸਟੇਟਮੈਂਟ ਦਊਗਾ, ਉਹਨੂੰ ਕੰਕਰੀਟ ਤਰੀਕੇ ਦੇ ਨਾਲ ਵੇਰੀਫਾਈ ਕਰਕੇ ਜੋ ਬਣਦਾ ਐਕਸ਼ਨ।
ਸਰ, ਕੋਈ ਕੋਈ ਕੁਝ ਵੀਡੀਓ ਜਾਂ ਸੀਸੀਟੀਵੀ ਦੀ ਕੈਮਰੇ ਦੀ ਫੁਟੇਜ ਵੀ ਆ ਰਹੀ ਹੈ, ਉਸ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ
ਬੰਦੇ ਉਹ ਸਹੀ ਆ, ਉਹਨਾਂ ਸੱਟਾਂ ਨਹੀਂ ਲੱਗੀਆਂ
ਹਾਂ
ਜੋ
ਤੇ ਉਹਨਾਂ ਕਹਿਣਾ ਇਹਦੇ
ਬਿਲਕੁਲ, ਉਹਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹਨੂੰ ਵੀ ਐਨਾਲਾਈਜ਼ ਕਰਾਂਗੇ।
ਤੇ ਜੀ, ਤੇ ਉਹਦੇ ਉਹਦੇ ਵਿੱਚ ਸਰ ਸਾਫ਼ ਕਲੀਅਰ ਦਿਖ ਰਿਹਾ ਵੀ ਦੂਸਰੀ ਧਿਰ ਜਿਹੜੀਆਂ ਸੱਟਾਂ ਮਾਰਦੀ ਪਈ ਹੈ, ਤਾਂ ਉਹਨਾਂ ਦੇ ਘਰ ਦੇ ਵਿੱਚ ਆ ਕੇ ਜਿਹੜਾ ਗੱਲ ਪੈ ਕੀ ਕਹਿਣਾ ਤੁਹਾਡਾ?
ਉਹ ਵ- ਵੇਖਾਂਗੇ, ਉਹਨਾਂ ਦੇ ਵਿੱਚ ਕਾਊਂਟ ਕਰਾਂਗੇ ਆਪਾਂ ਨਾਲ, ਜੋ ਵੀ ਇਹਨਾਂ ਦੀ ਵੀਡੀਓ ਫੁਟੇਜ ਹੈ ਉਹਦੇ ਆਧਾਰ ਤੇ ਜੋ ਕਾਰਵਾਈ ਬਣਦੀ ਹੈ ਉਹ ਵੀ ਕਰਾਂਗੇ ਆਪਾਂ।
ਜੇਕਰ ਤੱਥ ਹੁੰਦੇ ਆ ਤੇ ਫਿਰ ਉਹਨਾਂ ਦੇ ਬੰਦੇ ਹੋਊ, ਜੇ ਤੱਥ ਸਾਹਮਣੇ ਆਉਂਦੇ ਬੰਦੇ ਸਹੀ ਹੀ ਉੱਥੇ ਨਾਰਮਲ ਸੀ ਲੜਾਈ 'ਚ ਸੀਸੀਟੀਵੀ ਵਿੱਚ।
ਹੈਂ, ਉਹ ਜੇ ਵੇਖੀ ਨੀ ਮੈਂ ਐਕਚੁਅਲੀ, ਵੇਖਾਂਗੇ ਤਾਂ ਪਤਾ ਲੱਗ ਜੂ ਆਪਾਂ ਨੂੰ ਕੀ ਕੀ ਚੀਜ਼ ਹੈਗੀ।
ਠੀਕ।
ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਉਹਦੀ ਸਟੇਟਮੈਂਟ ਤੇ ਡਿਪੈਂਡ ਕਰਦਾ ਹੁਣ ਕੀ ਸਟੇਟਮੈਂਟ ਦਿੰਦਾ।
ਠੀਕ ਹੈ, thank you.